ਇਟਲੀ 'ਚ ਖੇਤ ਮਾਲਕ ਦੀ ਅਣਗਹਿਲੀ ਕਾਰਨ ਮਰੇ ਸਤਨਾਮ ਸਿੰਘ ਦਾ ਵੱਡਾ ਭਰਾ ਪਹੁੰਚਿਆ ਇਟਲੀ, ਗੱਲਬਾਤ ਦੌਰਾਨ ਕੀਤੇ ਵੱਡੇ ਖੁਲਾਸੇ ਅਤੇ ਸਾਰਿਆਂ ਨੂੰ ਕੀਤੀ ਅਪੀਲ। ਸੁਣੋ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਸਹਿਯੋਗੀ ਕੋਲ, ਜੋ ਕਿ ਮ੍ਰਿਤਕ ਦੇ ਵੱਡੇ ਭਰਾ ਨਾਲ ਇਸ ਸਾਰੇ ਵਿਸ਼ੇ ਤੇ ਸੰਖੇਪ ਵਿੱਚ ਗੱਲਬਾਤ ਕਰ ਰਹੇ ਹਨ।
19 ਜੂਨ 2024, ਜ਼ਿਲ੍ਹਾ ਲਤੀਨਾ ਵਿੱਚ ਇੱਕ ਪੰਜਾਬੀ ਨੌਜਵਾਨ ਮਾਲਕ ਦੀ ਅਣਗਹਿਲੀ ਕਾਰਨ, ਉਸ ਵੇਲੇ ਜਦੋਂ ਇਸ ਨੌਜਵਾਨ ਸਤਨਾਮ ਸਿੰਘ ਨੂੰ ਕੰਮ ਕਰਦੇ ਸਮੇਂ ਸੱਟ ਲੱਗੀ ਤਾਂ ਮਾਲਕ ਦੀ ਲਾਪਰਵਾਹੀ ਕਾਰਨ ਉਸ ਦੀ ਮੌਤ ਹੋ ਗਈ। ਇਹ ਜਿਹੜਾ ਹਾਦਸਾ ਆ, ਪੂਰੇ ਇਟਲੀ ਦੇ ਵਿੱਚ ਬਹੁਤ ਹੀ ਜ਼ਿਆਦਾ, ਜਿੱਥੇ ਇਸ ਘਟਨਾ ਦਾ ਦੁੱਖ ਮਨਾਇਆ ਗਿਆ ਭਾਰਤੀ ਭਾਈਚਾਰੇ ਵੱਲੋਂ, ਉੱਥੇ ਹੀ ਇਟਾਲੀਅਨ ਲੋਕਾਂ ਨੇ ਵੀ ਮਰਹੂਮ ਸਤਨਾਮ ਸਿੰਘ ਦੇ ਪੱਖ 'ਚ ਹਾਂ ਦਾ ਨਾਅਰਾ ਮਾਰਿਆ। ਸਤਨਾਮ ਸਿੰਘ ਦੇ ਇਨਸਾਫ ਦੇ ਲਈ ਉਹਨੂੰ ਇਨਸਾਫ ਦਿੱਤਾ ਜਾਵੇ ਕਿ ਇਹ ਘਟਨਾ ਆਖਰ ਘਟੀ ਕਿਉਂ ਆ। ਇਸ ਬਾਬਤ ਰੈਲੀਆਂ ਮੁਜ਼ਾਹਰੇ ਵੀ ਕੀਤੇ ਗਏ ਤੇ ਅਨੇਕਾਂ ਸੰਸਥਾਵਾਂ ਨੇ ਇਕੱਠੇ ਹੋ ਕੇ, ਲਾਮਬੰਦ ਹੋ ਕੇ ਉਹਨੂੰ ਇਨਸਾਫ ਦਿਵਾਉਣ ਦੇ ਲਈ ਆਵਾਜ਼ ਬੁਲੰਦ ਕੀਤੀ। ਮਰਹੂਮ ਸਤਨਾਮ ਸਿੰਘ ਤਾਂ ਦੁਨੀਆ ਤੋਂ ਚਲ ਗਿਆ, ਪਰ ਮਗਰ ਆਪਣੇ ਰੋਂਦੇ ਕੁਰਲਾਂਦੇ ਛੱਡ ਗਿਆ ਆਪਣੇ ਮਾਪੇ, ਆਪਣਾ ਭਰਾ ਤੇ ਭੈਣ। ਸਤਨਾਮ ਸਿੰਘ ਜਿਹੜਾ ਕਿ ਇੱਥੇ ਖੇਤੀਬਾੜੀ ਦਾ ਕੰਮ ਕਰਦਾ ਸੀ, ਬਿਨਾਂ ਪੇਪਰਾਂ ਤੋਂ ਇਟਲੀ ਵਿੱਚ ਰਹਿਣ ਬਸੇਰਾ ਕਰਦਾ ਸੀ। ਘਟਨਾ ਤੋਂ ਬਾਅਦ ਉਹਦੇ ਪਰਿਵਾਰ ਦਾ ਜੋ ਬੁਰਾ ਹਾਲ ਹੋਇਆ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਦੁੱਖ ਦੀ ਗੱਲ ਹੈ ਕਿ ਸਤਨਾਮ ਸਿੰਘ, ਜਿਨ੍ਹਾਂ ਦਾ ਹਲੇ ਕਿ ਕੇਸ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਆ, ਸਤਨਾਮ ਸਿੰਘ ਦੇ ਨਾਂ ਦੇ ਉੱਪਰ ਲੋਕਾਂ ਨੇ ਜਿਹੜੀ ਸਿਆਸਤ ਖੇਡਣੀ ਸ਼ੁਰੂ ਕੀਤੀ ਹੋਈ ਆ, ਉਹ ਬਹੁਤ ਹੀ ਮੰਦਭਾਗੀ ਹੈ ਕਿ ਉਸ ਦੇ ਨਾਂ ਨੂੰ ਵਰਤ ਕੇ ਜੋ ਵੀ ਇੱਥੇ ਤਾਣਾ ਬਾਣਾ ਬੁਣਿਆ ਜਾ ਰਿਹਾ ਆ, ਇੱਕ ਨਿੰਦਣਯੋਗ ਘਟਨਾ ਦੇ ਨਾਲ ਨਾਲ ਚਿੰਤਾ ਦਾ ਵਿਸ਼ਾ ਵੀ ਹੈ ਕਿ ਅੱਜ ਦੇ ਅਸੀਂ ਹਾਲਾਤਾਂ ਦੇ ਵਿੱਚੋਂ, ਪਰਦੇਸਾਂ ਦੇ ਵਿੱਚ ਜਿੱਥੇ ਕਿ ਹਰ ਇੱਕ ਨੂੰ ਇੱਕ ਦੂਜੇ ਦੇ ਨਾਲ ਖੜਨਾ ਚਾਹੀਦਾ, ਉੱਥੇ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਆ ਕੇ ਕਿਹੜੀ ਸਟੇਜ ਤੇ ਖੜ ਗਏ ਆ। ਇੱਕ ਤਾਂ ਇਹ ਪਰਿਵਾਰ ਦਾ ਜੀ ਚਲਾ ਗਿਆ, ਉਸ ਘਾਟੇ ਨੂੰ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ, ਤੇ ਇੱਕ ਉਹਦੇ ਨਾਂ ਦੇ ਉੱਪਰ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਜਿਹੜੀ ਹੋ ਰਹੀ ਹੈ, ਉਹ ਇੱਕ ਚਿੰਤਾ ਦਾ ਵਿਸ਼ਾ ਆ। ਸਤਨਾਮ ਸਿੰਘ ਦਾ ਭਰਾ ਉਚੇਚੇ ਤੌਰ ਤੇ, ਮਰਹੂਮ ਸਤਨਾਮ ਸਿੰਘ ਦੇ ਜਿਹੜੇ ਭਾਈ ਸਾਹਿਬ ਹੈ, ਬੜੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ, ਉਚੇਚੇ ਤੌਰ ਤੇ ਭਾਰਤ ਤੋਂ ਇਟਲੀ ਆਏ ਆ, ਤਾਂ ਜੋ ਇੱਥੇ ਦੇ ਆ ਕੇ ਹਾਲਾਤਾਂ ਨੂੰ ਦੇਖ ਸਕਣ ਕਿ ਸਤਨਾਮ ਸਿੰਘ ਦੇ ਨਾਂ ਤੇ ਜੋ ਕੋਈ ਆਰਥਿਕ ਸਹਾਇਤਾ ਇਕੱਠੀ ਹੋਈ ਆ, ਉਹਨਾਂ ਨੂੰ ਉਹ ਪੂਰੀ ਸਹੀ ਢੰਗ ਨਾਲ ਨਹੀਂ ਪਹੁੰਚੀ ਤੇ ਹੋਰ ਜਿਹੜੀ ਉਹਦੇ ਨਾਂ ਦੇ ਉੱਪਰ ਕੋਈ ਸਿਆਸਤ ਖੇਡੀ ਜਾ ਰਹੀ ਆ, ਉਸ ਨੂੰ ਰੋਕਿਆ ਜਾ ਸਕੇ। ਅਸੀਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਹਾਂ ਅੰਮ੍ਰਿਤਪਾਲ ਸਿੰਘ ਤੋਂ, ਜਿਹੜੇ ਕਿ ਦੱਸਣਗੇ ਕਿ ਕੀ ਪਰਿਵਾਰ ਨੂੰ ਕੋਈ ਆਰਥਿਕ ਮਦਦ ਸਹੀ ਢੰਗ ਨਾਲ ਮਿਲੀ ਹੈ ਜਾਂ ਪਰਿਵਾਰ ਦੀ ਕੋਈ ਹੋਰ ਵੀ ਕੋਈ ਮਦਦ ਕਿਸੇ ਤਰ੍ਹਾਂ ਦੀ ਕੀਤੀ ਜਾ ਰਹੀ ਹੈ ਤੇ ਕਿਹੜੀ ਸੰਸਥਾ ਹੈ ਜਿਹੜੀ ਉਹਨਾਂ ਦੀ ਮਦਦ ਕਰ ਰਹੀ ਹੈ ਤੇ ਕਿਹੜੇ ਆ ਉਹ ਸ਼ਖਸ ਜਿਹੜੇ ਕਿ ਜਾਣਬੁੱਝ ਕੇ ਕੇਸ ਨੂੰ ਉਲਝਾ ਰਹੇ ਆ।
ਹਾਂਜੀ, ਅੰਮ੍ਰਿਤਪਾਲ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਕੁਝ ਚਾਨਣਾ ਪਾਓ ਜੀ, ਜੋ ਵੀ ਘਟਿਆ, ਜਿਹੜਾ ਸਤਨਾਮ ਸਿੰਘ ਦੀ ਮੌਤ ਹੋਈ ਹੈ, ਉਸ ਨੂੰ ਉਹ ਘਾਟਾ ਪੂਰਾ ਨਹੀਂ ਹੋ ਸਕਦਾ।
ਉਹ ਘਾਟਾ ਨਹੀਂ ਪੂਰਾ ਹੋ ਸਕਦਾ ਜੀ। ਜਾਂ ਕੋਈ ਜੋ ਮੇਰੇ ਮਾਂ-ਬਾਪ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦਾ ਪੁੱਤ ਚਲਿਆ ਗਿਆ, ਜਿਹਦਾ ਭਾਈ ਚਲਿਆ ਗਿਆ, ਉਹਨਾਂ ਦੇ ਦਿਲ ਤੇ ਅੱਜ ਕੀ ਬੀਤ ਰਹੀ ਆ।
ਜੀ ਜੀ। ਜੀ।
ਇੱਥੇ ਮੇਰਾ ਆਉਣ ਦਾ ਕੋਈ ਖਾਸ ਮਕਸਦ ਨਹੀਂ ਸੀਗਾ।
ਜੀ।
ਸਾਨੂੰ ਪਹਿਲਾਂ ਵੀ ਕਈ ਸੰਸਥਾਵਾਂ ਨੇ, ਕਈ ਮੇਰੇ ਵੀਰਾਂ ਨੇ, ਭੈਣਾਂ ਨੇ, ਭਰਾਵਾਂ ਨੇ ਮਦਦ ਵੀ ਕੀਤੀ ਸਾਡੀ, ਇੱਥੇ ਆਉਣ ਨੂੰ ਵੀ ਕਿਹਾ, ਪਰ ਸਾਡਾ ਦਿਲ ਨਹੀਂ ਸੀ ਇੱਥੇ ਆਉਣ ਨੂੰ।
ਜੀ।
ਠੀਕ ਆ ਨਾ? ਇੱਥੇ ਮੈਂ ਸਿਰਫ ਇੱਕ ਆਪਣੇ ਆਪ ਨੂੰ ਆਫੀਸਰ ਦੱਸਦੀ ਸੀ ਹਰਦੀਪ ਕੌਰ, ਉਹਦੇ ਕਾਰਨ ਮੈਨੂੰ ਆਉਣ ਲਈ ਮਜਬੂਰ ਹੋਣਾ ਪਿਆ। ਮੈਂ ਗੱਲ ਨੂੰ ਜ਼ਿਆਦਾ ਲੰਮੀ ਨਹੀਂ ਲੈ ਕੇ ਜਾਂਦਾ, ਕਿਉਂਕਿ ਗੱਲ ਬਹੁਤ ਜ਼ਿਆਦਾ ਲੰਮੀ ਆ ਜੀ।
ਜੀ ਜੀ।
ਉਹਦੇ ਮੁਤਾਬਕ ਆਪਣਾ ਟਾਈਮ ਬਹੁਤ ਖਰਾਬ ਹੋ ਜਾਣਾ, ਬਹੁਤ ਲੰਮੀ ਗੱਲ ਆ।
ਹਾਂਜੀ, ਹਾਂਜੀ, ਟੂ the point, ਜੀ ਜੀ।
ਹਾਂਜੀ, ਉਹਦੇ ਕਾਰਨ ਮੈਨੂੰ ਇੱਥੇ ਆਉਣਾ ਪਿਆ। ਜਦੋਂ ਮੈਂ ਇੱਥੇ ਆ ਕੇ ਮੇਨ ਸੰਸਥਾ ਨੂੰ ਮਿਲਿਆ, ਉਹਨਾਂ ਨੇ ਮੈਂ ਇੰਟਰਵਿਊ ਦਿੱਤੀ ਤੇ ਇੰਟਰਵਿਊ ਦੇਣ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਸਤਨਾਮ ਸਿੰਘ ਦਾ ਬ੍ਰਦਰ ਆ ਗਿਆ ਹੈ। ਉਹਨਾਂ ਨੇ ਮੇਰੇ ਨਾਲ ਮੀਟਿੰਗ ਕੀਤੀ। ਅਸੀਂ ਮੀਟਿੰਗ ਕੀਤੀ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀਗਾ, ਕੋਈ ਵਿਹਾਸ ਨਹੀਂ ਸੀਗਾ, ਵੀ ਸਾਡੇ ਕੋਲੇ ਮੈਸੇਜ ਨਹੀਂ ਸੀ ਆਉਂਦਾ।
ਜੀ।
ਪਰ ਹੁਣ ਉਹਨਾਂ ਨਾਲ ਮੇਰੇ ਨਾਲ ਪੁਆਇੰਟ ਟੂ ਪੁਆਇੰਟ ਗੱਲ ਹੋ ਗਈ, ਓਕੇ ਹੋ ਗਿਆ। ਉਹ ਕਹਿੰਦੇ ਵੀ ਸਾਡੇ ਕੋਲੇ ਜੋ ਵੀ ਪੈਸਾ ਹੈਗਾ ਸਤਨਾਮ ਸਿੰਘ ਦੀ ਫੈਮਿਲੀ ਦਾ, ਉਹਨਾਂ ਦੇ ਮਾਂ-ਬਾਪ ਤੱਕ ਪਹੁੰਚਾਇਆ ਜਾਊਗਾ। ਮੇਰਾ ਬਿਆਨ ਇਹ ਸੀਗਾ ਕਿ ਸਾਨੂੰ ਪੈਸੇ ਦੀ ਲੋੜ ਨਹੀਂ, ਵੀ ਜਿਹਨੇ ਵੀ ਪੈਸਾ ਇਕੱਠਾ ਕੀਤਾ ਉਹਨੂੰ ਇੱਕ ਇੱਕ ਪੈਸਾ ਉਹਦਾ ਵਾਪਸ ਦਿੱਤਾ ਜਾਵੇ।
ਜੀ।
ਪਰ ਉਹਨਾਂ ਨੇ ਮੈਨੂੰ ਹੁਣ ਤਸੱਲੀ ਦਿੱਤੀ ਆ ਵੀ ਅਸੀਂ ਜੋ ਵੀ ਉਹਦੀ ਫੈਮਿਲੀ ਲਈ ਪੈਸੇ ਇਕੱਠੇ ਕੀਤੇ ਆ, ਉਹਦੇ ਪਰਿਵਾਰ ਤੱਕ, ਯਾਨੀ ਕਿ ਮੇਰੇ ਮਾਂ-ਬਾਪ ਤੱਕ ਪਹੁੰਚਾਏ ਜਾਣਗੇ। ਪਰ ਇੱਥੇ ਕਈ ਬੰਦੇ ਦੋ ਚਾਰ ਸੋਸ਼ਲ ਮੀਡੀਆ ਤੇ, ਜਿੱਦਣ ਮੇਰਾ ਭਰਾ ਗੁਜ਼ਰ ਗਿਆ ਸੀਗਾ, ਉਸ ਟਾਈਮ ਤਾਂ ਉਹਨਾਂ ਨੇ ਕੋਈ ਵੀਡੀਓ ਨਹੀਂ ਭੇਜੀਆਂ, ਨਹੀਂ ਪੇਸ਼ ਕੀਤੀਆਂ। ਹੁਣ ਇੱਥੇ ਐਂ ਹੋਣਾ ਚਾਹੀਦਾ, ਇੱਥੇ ਐਂ ਹੋਣਾ ਚਾਹੀਦਾ। ਚਲੋ, ਇੱਥੇ ਭਾਜੀ ਹੁਣੀ ਮੇਰੇ ਕੋਲੇ ਗਏ ਸੀ, ਚਲੋ ਇਹ ਵੀ ਗੱਲ ਲੰਮੀ ਹੈ, ਉਹ ਵੀ ਮੈਂ ਸ਼ਾਰਟ 'ਚ ਹੀ ਦੱਸਦਾ ਵੀ ਇਹਨਾਂ ਨੇ ਗਏ, ਮੈਂ ਇਹਨਾਂ ਨੂੰ ਦੱਸਿਆ ਇਸ ਤਰ੍ਹਾਂ ਗੱਲ ਆ, ਇਹਨਾਂ ਨੇ ਮੇਰੀ ਹੈਲਪ ਕੀਤੀ ਇੱਕ ਸੰਸਥਾ ਦੇ ਥਰੂ।
ਕਿਹਨਾਂ ਦੀ ਗੱਲ ਕਰ ਰਹੇ ਹੋ?
ਭਾਜੀ ਗੁਰਮੁਖ ਸਿੰਘ ਹਜ਼ਾਰਾ ਦੀ।
ਓਕੇ।
ਉਹਨਾਂ ਨੂੰ ਵੀ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ। ਠੀਕ ਆ, ਵੀ ਇਹਨੇ ਪੈਸੇ ਖਾਣ ਨੂੰ ਅੱਗੇ ਲੱਗਾ ਹੋਇਆ ਏ, ਇਹ ਐਂ ਕਰ ਰਹੇ ਆ, ਇਹ ਜਿਉਂ ਕਰ ਰਹੇ ਆ। ਯਾਨੀ ਕਿ ਜਿਹੜਾ ਸਾਡਾ ਵਕੀਲ ਆ, ਉਹ ਕੇਸ ਲੜ ਰਿਹਾ ਇਟਾਲੀਅਨ। ਮੈਨੂੰ ਇਟਾਲੀਅਨ ਪ੍ਰਸ਼ਾਸਨ ਤੇ ਇੱਥੋਂ ਦੀ ਗਵਰਨਮੈਂਟ ਤੇ ਪੂਰਾ ਵਿਸ਼ਵਾਸ ਆ, ਉਹ ਸਾਡੇ ਨਾਲ ਇਨਸਾਫ ਕਰਨਗੇ, ਕਿਉਂਕਿ ਸਾਡੇ ਪਹਿਲਾਂ ਵੀ ਇੱਥੋਂ ਦੀ ਐਮਬੈਸੀ ਨੇ, ਇੱਥੋਂ ਦੇ ਪ੍ਰਸ਼ਾਸਨ ਨੇ ਸਾਡਾ ਬਹੁਤ ਸਾਥ ਦਿੱਤਾ, ਮੈਨੂੰ ਕਮੂਨੇ 'ਚ ਘਰ ਦਿੱਤਾ। ਮੈਂ ਇੱਥੋਂ ਦੇ ਸਿੰਦਕੋ ਦਾ ਧੰਨਵਾਦ ਕਰਦਾ।
ਤੁਸੀਂ ਹੁਣ ਟੂਰਿਸਟ ਵੀਜ਼ੇ ਤੇ ਆਏ ਆ ਸਿਰਫ ਇਸੇ ਇਹ ਦੇਖਣ ਦੇ ਲਈ ਇਟਲੀ 'ਚ ਬਈ?
ਹਾਂਜੀ, ਮੈਂ ਟੂਰਿਸਟ ਵੀਜ਼ੇ ਤੇ ਹੀ ਆਇਆ। ਮੈਂ ਇਹੀ ਕੁਝ ਦੇਖਣ ਲਈ ਆਇਆ ਸੀ ਵੀ ਇੱਥੇ ਕੀ ਹੋ ਰਿਹਾ, ਕੀ ਮੇਰੇ ਭਰਾ ਦੇ ਨਾਂ ਤੇ ਕਿੱਦਾਂ ਦੀਆਂ ਸਿਆਸਤਾਂ ਹੋਈਆਂ। ਜਿੱਦਣ ਦਾ ਮੈਂ ਆਇਆ, ਆਉਣ ਤੋਂ 10 ਦਿਨ ਜਾਣ ਤੋਂ ਬਾਅਦ ਮੇਰੇ ਆਹ ਜਦੋਂ ਉਹਨਾਂ ਨਾਲ ਮੇਰੀ ਮੀਟਿੰਗ ਵੀ ਹੋ ਗਈ, ਉਹਨਾਂ ਨੇ ਓਕੇ ਡਨ ਕਰਤਾ ਵੀ ਅਸੀਂ ਜੋ ਵੀ ਹੈਗਾ ਤੇਰਾ ਹਿਸਾਬ ਕਿਤਾਬ ਤੇਰੀ ਪਰਿਵਾਰ ਤੱਕ ਪਹੁੰਚਦਾ ਕਰਾਂਗੇ। ਮੈਨੂੰ ਇਸ ਤੋਂ ਉੱਪਰ ਕੁਝ ਨਹੀਂ। ਨਾ ਮੈਂ ਨਾ ਕਈ ਹੁਣ ਇਦਾਂ ਦੇ ਦੂਸ਼ਣ ਲਾ ਰਹੇ ਆ ਵੀ ਇੱਥੇ ਜੇ ਹਿਸਾਬ ਕਿਤਾਬ ਤੇਰੀ ਪਰਿਵਾਰ ਤੱਕ ਪਹੁੰਚਦਾ ਕਰਾਂਗੇ। ਮੈਨੂੰ ਇਸ ਤੋਂ ਉੱਪਰ ਕੁਝ ਨਹੀਂ। ਨਾ ਮੈਂ ਨਾ ਕਈ ਹੁਣ ਇਦਾਂ ਦੇ ਦੂਸ਼ਣ ਲਾ ਰਹੇ ਆ ਵੀ ਇੱਥੇ ਜੇ ਉਹ ਕੁੜੀ ਨਾ ਹੁੰਦੀ ਜਾਂ ਕੋਈ ਅਸੀਂ ਨਾ ਹੁੰਦੇ, ਤੂੰ ਇੱਥੇ ਕਿਵੇਂ ਆ ਜਾਂਦਾ? ਪਰ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਮੈਂ ਇੱਥੇ ਕੋਈ ਪੱਕੇ ਤੌਰ ਤੇ ਰਹਿਣ ਨਹੀਂ ਆਇਆ ਗਾ, ਨਾ ਮੈਨੂੰ ਕੋਈ ਇਟਲੀ ਨਾਲ ਪਿਆਰ ਆ ਇੰਨਾ ਵੀ ਮੈਂ ਇੱਥੋਂ ਦੇ ਪੇਪਰ ਲੈਣੇ ਆ ਜਾਂ ਮੈਂ ਇੱਥੇ ਪੱਕਾ ਰਹਿਣਾ ਹੈ। ਮੈਨੂੰ ਕੋਈ ਇਦਾਂ ਦਾ ਹੈ ਨਹੀਂ, ਪਰ ਮੈਂ ਉਹਨਾਂ ਭਰਾਵਾਂ ਨੂੰ, ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਕਰਦਾ ਵੀ ਸਾਡੇ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰਨ। ਜੋ ਸੱਚਾਈ ਆ, ਜੇ ਕੋਈ ਸੱਚਾਈ ਹੈਗੀ ਆ ਤੇ ਉਹ ਆਪਣਾ ਅਦਾਲਤ ਦਾ ਦਰਵਾਜ਼ਾ ਖੜਕਾਉਣ ਤੇ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਅਫਵਾਹਾਂ ਨਾ ਉਡਾਉਣ ਵੀ ਵਿੱਚੇ ਭਾਜੀ ਨੂੰ ਬਦਨਾਮ ਕਰ ਰਹੇ ਆ, ਮੇਰੀ ਫੈਮਿਲੀ ਨੂੰ ਬਦਨਾਮ ਕਰ ਰਹੇ ਆ, ਠੀਕ ਆ। ਮੇਰੇ ਭਰਾ ਦੀ ਡੈਥ ਹੋਈ ਨੂੰ ਅੱਜ 6 ਮਹੀਨੇ ਹੋ ਚੁੱਕੇ ਆ ਤਕਰੀਬਨ ਤਕਰੀਬਨ।
ਜੀ ਜੀ।
ਉਹਨੂੰ ਦੁਬਾਰਾ ਕਬਰਾਂ ਪੁੱਟ ਰਹੇ ਉਹਦੀਆਂ, ਠੀਕ ਆ, ਉਹਨੂੰ ਮਾੜਾ ਕਰ ਰਹੇ ਆ। ਸਾਡੇ ਮਨ ਨੂੰ, ਮੇਰੇ ਮਾਂ ਪਿਓ ਦੇ ਮਨ ਨੂੰ ਠੇਸ ਪਹੁੰਚਾਉਂਦੇ। ਮੈਂ ਉਹਨਾਂ ਦਾ ਵੀਡੀਓ ਡਾਊਨਲੋਡ ਕਰਕੇ ਆਪਣਾ ਇੰਡੀਆ ਭੇਜ ਰਿਹਾ, ਉਹ ਮੇਰੇ ਜਿਉਂਦੇ ਜੀ, ਮੇਰੇ ਜਿਉਂਦੇ ਜਿਉਂਦੇ ਮੇਰੇ ਮਾਂ ਪਿਓ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਇਹੀ ਬੇਨਤੀਆਂ ਕਰਦਾ
ਤੁਸੀਂ ਵੀ ਕੀ ਇਨਸਾਫ ਚਾਹੁੰਦੇ ਆ ਵੀ ਹੁਣ ਇਸ ਵੇਲੇ ਜਿਹੜਾ ਇਟਾਲੀਅਨ ਗਵਰਨਮੈਂਟ ਤੋਂ ਕੀ ਮੰਗ ਕਰਦੇ ਆ? ਤੇ ਇੱਕ ਇਹ ਵੀ ਸਾਨੂੰ ਜਾਣਕਾਰੀ ਦਿਓ ਵੀ ਸਾਡੀ ਜਾਣਕਾਰੀ 'ਚ ਇਹ ਆਇਆ ਵੀ ਉਹ ਸਤਨਾਮ ਸਿੰਘ ਮਰਹੂਮ ਦੇ ਨਾਲ ਇੱਕ ਕੁੜੀ ਰਹਿੰਦੀ ਸੀ, ਸੋਨੀ ਜਿਹਦਾ ਨਾਂ ਆ, ਕੀ ਉਹ ਤੁਹਾਨੂੰ ਪਤਾ ਸੀ ਵੀ ਇੰਡੀਆ ਵੀ ਉਹ ਉਹਦੇ ਨਾਲ ਰਹਿ ਰਿਹਾ ਰਿਲੇਸ਼ਨ ਦੇ ਵਿੱਚ ਆ, ਜਾਂ ਉਹਨਾਂ ਦਾ ਵਿਆਹ ਹੋਇਆ ਸੀ, ਜਾਂ ਉਹ ਕਿਸ ਰੂਪ 'ਚ ਰਹਿ ਰਿਹਾ ਸੀ? ਤੁਸੀਂ ਇਸ ਬਾਰੇ ਕਦੇ ਗੱਲਬਾਤ ਕੀਤੀ ਉਹਨਾਂ ਦੇ ਨਾਲ?
ਅਸੀਂ ਜੀ ਆਪਣੇ ਬ੍ਰਦਰ ਦੇ ਨਾਲ ਇਦਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਸੀ, ਨਾ ਮੇਰਾ ਬ੍ਰਦਰ ਸੋਨੀ ਦੇ ਨਾਲ ਮੈਰਿਜ ਹੋਈ ਸੀਗੀ, ਉਹ ਅਨਮੈਰਿਜ ਸੀਗਾ। ਇੱਥੇ ਉਹ ਇੱਕ ਦੂਸਰੇ ਨਾਲ ਕਿੱਦਾਂ ਰਹਿ ਰਹੇ ਸੀ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਕਿ ਨਾ ਮੇਰੇ ਮਾਂ-ਬਾਪ ਨੂੰ ਪਤਾ ਸੀਗਾ, ਨਾ ਸਾਨੂੰ ਪਤਾ ਸੀਗਾ।
ਨਹੀਂ, ਏਡੀ ਵੱਡੀ ਘਟਨਾ ਘਟੀ ਹੈ, ਉਹ ਕੁੜੀ ਉਹਦੇ ਨਾਲ, ਜਿੱਥੋਂ ਤੱਕ ਸਾਰਿਆਂ ਨੂੰ ਪਤਾ ਕਿ ਉਹਦੇ ਨਾਲ ਰਹਿ ਰਹੀ ਸੀ।
ਹਾਂਜੀ।
ਜੇ ਇਹ ਹਾਦਸਾ ਹੋਣ ਤੋਂ ਬਾਅਦ ਤੁਸੀਂ ਉਹਨੂੰ ਹੁਣ ਮਿਲਣ ਦੀ ਕੋਸ਼ਿਸ਼ ਕੀਤੀ ਸੋਨੀ ਨੂੰ? ਵੀ ਮਿਲੇ ਆ ਜਾਂ ਤੁਹਾਡਾ ਕੋਈ ਰਾਬਤਾ ਹੋਇਆ?
ਮੇਰਾ ਜੀ ਉਹ ਲੜਕੀ ਦੇ ਨਾਲ ਕੋਈ ਰਾਬਤਾ ਨਹੀਂ ਹੋਇਆ, ਨਾ ਮੇਰੀ ਕੋਈ ਫੋਨ ਕਾਲ ਹੋਈ ਉਹਦੇ ਨਾਲ, ਨਾ ਮੈਂ ਉਹਨੂੰ ਮਿਲਿਆ। ਹਾਂ, ਮੈਂ ਇਹ ਚਾਹੁੰਦਾ ਵੀ ਜੇ ਉਹਨੂੰ ਕੋਈ ਗਵਰਨਮੈਂਟ ਉਹਨੂੰ ਕੋਈ ਸਹਾਇਤਾ ਦਿੰਦੀ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ, ਉਹ ਸਾਡੇ ਭਰਾ ਦੇ ਨਾਲ ਰਹਿ ਰਹੀ ਸੀ। ਪਰ ਇਹ ਜਿਹੜੇ ਲੋਕ ਆ, ਉਹ ਨਾ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਵੀ ਉਹਦਾ ਵੀ ਹੱਕ ਮਰਾਉਣ ਨੂੰ ਫਿਰਦੇ ਆ ਤੇ ਸਾਡਾ ਵੀ, ਮੇਰੇ ਮਾਂ-ਬਾਪ ਦਾ ਵੀ। ਮੈਂ ਨਹੀਂ ਚਾਹੁੰਦਾ ਵੀ ਉਹ ਸਾਡੇ ਕੇਸ ਨੂੰ ਖਰਾਬ ਕਰਨ। ਜੋ ਭੈਣ ਨੂੰ ਮਿਲਣਾ ਉਹ ਮਿਲੇ, ਉਹਦੇ ਤੇ ਅਸੀਂ ਕੋਈ ਆਬਜੈਕਸ਼ਨ ਨਹੀਂ ਲਾਉਂਦੇ, ਕੋਈ ਕੁਛ ਨਹੀਂ ਕਰਦੇ।
ਸਾਡੀ ਜਾਣਕਾਰੀ 'ਚ ਇਹ ਆਇਆ ਵੀ ਅੰਮ੍ਰਿਤਪਾਲ ਜੀ, ਵੀ ਮਰਹੂਮ ਸਤਨਾਮ ਜੀ ਦੇ ਨਾਂ ਦੇ ਉੱਪਰ ਜਿਹੜਾ ਲੱਖਾਂ ਯੂਰੋ ਇਕੱਠਾ ਹੋਇਆ, ਉਹਦੇ ਬਾਰੇ ਤੁਹਾਨੂੰ ਪਤਾ ਕੁਛ ਵੀ ਕੋਈ ਖਬਰ ਵੀ ਨਸ਼ਰ ਹੋਈ ਆ ਕਿ ਉਹ ਪੈਸਾ ਕਿੱਥੇ ਆ, ਜਾਂ ਤੁਹਾਡੀ ਇੱਥੇ ਆ ਕੇ ਕਿਸੇ ਨਾਲ, ਕਿਸੇ ਜਥੇਬੰਦੀ ਨਾਲ ਕੋਈ ਵਿਸਥਾਰਪੂਰਵਕ ਗੱਲ ਹੋਈ, ਪਤਾ ਲੱਗਾ ਵੀ ਉਹ ਪੈਸਾ ਕਿੱਥੇ ਆ ਜਾਂ ਤੁਹਾਨੂੰ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ?
ਉਹ ਜੀ ਸਾਨੂੰ ਜਦੋਂ ਮੇਰਾ ਇੱਕ ਚਾਚੇ ਦਾ ਬੇਟਾ ਵੀ ਇੱਥੇ ਰਹਿੰਦਾ, ਮੇਰਾ ਬੇਟਾ ਵੀ ਆ ਖੁਦ ਇੱਥੇ।
ਜੀ।
ਉਹਨਾਂ ਨੇ ਜਦੋਂ ਖਬਰ ਦੇਖੀ ਆਪਣਾ ਨਿਊਜ਼ ਦੇ ਉੱਤੇ, ਉਹਨਾਂ ਨੇ ਮੈਨੂੰ ਭੇਜੀ।
ਇਟਾਲੀਅਨ ਮੀਡੀਆ ਤੇ?
ਹਾਂਜੀ, ਇਟਾਲੀਅਨ ਮੀਡੀਆ 'ਚ।
ਕਿੰਨੇ ਪੈਸੇ ਆ?
ਉਹ ਜੀ ਤਕਰੀਬਨ 3,63,907 ਯੂਰੋ ਤੇ 88 ਪੈਸੇ ਕੁਛ,
ਇਹ ਇਟਾਲੀਅਨ ਲੋਕਾਂ ਨੇ ਜਿਹੜੇ ਇਕੱਠੇ ਕੀਤੇ, ਉਹ ਪੈਸੇ ਆ?
ਹਾਂਜੀ, ਮੈਨੂੰ ਇਹਦੇ ਬਾਰੇ ਇੰਨਾ ਪਤਾ ਨਹੀਂ ਵੀ ਇਟਾਲੀਅਨ ਲੋਕਾਂ ਨੇ ਕੀਤੇ ਜਾਂ ਆਪਣੇ ਇੰਡੀਅਨ ਨੇ, ਪਰ ਇਹਦੇ ਵਿੱਚ ਹਰਦੀਪ ਕੌਰ ਸਾਨੂੰ ਕਹਿ ਰਹੀ ਆ।
ਜਿਹੜੇ CGIL ਦੇ ਨਾਲ ਕੰਮ ਕਰ ਰਹੇ, ਉਹਨੇ ਇਕੱਠੇ ਕੀਤੇ?
ਉਹਨਾਂ ਨੇ ਇਕੱਠੇ ਕੀਤੇ ਆ। ਉਹਨਾਂ ਨਾਲ ਮੇਰੀ ਯਾਨੀ ਕਿ ਵੀ ਇਸੇ ਪੈਸਿਆਂ ਦੇ ਮਸਲੇ ਤੇ ਉਹਨਾਂ ਨਾਲ ਮੇਰੀ ਮੀਟਿੰਗ ਹੋ ਚੁੱਕੀ ਆ। ਉਹਨਾਂ ਨੇ ਆਪਣਾ ਕਿਹਾ ਵੀ ਤੁਹਾਡਾ ਜਿਹੜਾ ਮੈਸੇਜ ਆ ਸਾਡੇ ਤੱਕ ਪਹੁੰਚ ਨਹੀਂ ਸੀ ਰਿਹਾ, ਜਿਹੜੇ CGIL ਦੇ ਮੇਨ ਅਫਸਰ ਆ।
ਜਿਹੜੇ ਉੱਤੇ ਅਫਸਰ ਆ।
ਉੱਤੇ ਅਫਸਰ ਆ, ਉਹਨਾਂ ਨਾਲ ਮੇਰੇ ਆਉਣ ਤੋਂ ਬਾਅਦ ਮੇਰੀ ਉਹਨਾਂ ਨਾਲ ਗੱਲਬਾਤ ਹੋਈ। ਜੀ। ਉਹਨਾਂ ਨਾਲ ਗੱਲਬਾਤ ਹੋਣ ਦੇ ਬਾਵਜੂਦ ਉਹਨਾਂ ਨੇ ਓਕੇ ਕੀਤਾ, ਸਾਨੂੰ ਪੂਰਾ ਭਰੋਸਾ ਦਿਵਾਇਆ।
ਜੀ, ਹੁਣ ਕੀ ਕਹਿ ਰਹੇ ਹੋ ਵੀ ਪੈਸੇ ਮਿਲ ਜਾਣਗੇ ਤੁਹਾਨੂੰ?
ਹਾਂਜੀ, ਉਹਨਾਂ ਨੇ।
ਕਿੰਨੇ ਪੈਸੇ ਹੁਣ ਜਿਹੜੇ ਤੁਹਾਨੂੰ ਮਿਲ ਰਹੇ ਆ ਜਾਂ ਮਿਲਣ ਦੀ ਆਸ ਆ?
ਵੀ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਹਜੇ ਵੀ, ਯਾਨੀ ਕਿ ਉਹਨਾਂ ਨੇ ਕਿਹਾ ਵੀ ਜੋ ਵੀ ਹੈਗਾ ਸਾਡੇ ਕੋਲੇ ਤਕਰੀਬਨ 3 ਲੱਖ ਯੂਰੋ ਸਾਡੇ ਪਿਆ।
ਠੀਕ ਹੈ, ਜਿਹੜਾ ਕੇਸ ਤੁਹਾਡਾ ਅਦਾਲਤ ਵਿੱਚ ਚੱਲ ਰਿਹਾ, ਜੋ ਵੀ ਘਟਨਾ ਹੋਈ ਆ, ਉਹ ਮਾਲਕ ਦੇ ਨਾਲ ਤਾਂ ਨੇ, ਉਹਦਾ ਤਾਂ ਫੈਸਲਾ ਨਹੀਂ ਹੋਇਆ?
ਨਹੀਂ ਜੀ, ਉਹਦਾ ਕੋਈ ਫੈਸਲਾ ਨਹੀਂ ਹੋਇਆ।
ਜੀ, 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 ਠੀਕ ਹੈ। ਤੇ ਤੁਸੀਂ ਇਟਲੀ ਦੇ ਜਿਹੜਾ ਇਟਲੀ ਰਹਿਣ ਬਸੇਰਾ ਕਰਦੇ ਭਾਰਤੀਆਂ ਦੇ ਲਈ ਕੋਈ ਇਸ ਗੱਲ ਨੂੰ ਲੈ ਕੇ ਵੀ ਕੀ ਕਹਿਣਾ ਚਾਹੋਗੇ ਵੀ ਜੋ ਇਹ ਹੋ ਰਿਹਾ, ਇਹ ਸਿਰਫ ਸਤਨਾਮ ਸਿੰਘ ਦੇ ਨਾਂ ਤੇ ਹੈ ਜਾਂ ਕੋਈ ਤੁਹਾਨੂੰ ਕੁਝ ਹੋਰ ਲੱਗ ਰਿਹਾ ਵੀ ਜਾਣਬੁੱਝ ਕੇ ਇਦਾਂ ਹੋ ਰਹੀ ਹੈ?
ਇਹਦੇ ਬਾਰੇ ਮੈਂ ਇੰਨਾ ਕੁਝ ਨਹੀਂ ਕੁਝ ਕਹਿ ਸਕਦਾ ਵੀ ਸਤਨਾਮ ਸਿੰਘ ਦੇ, ਪਰ ਇਹ ਇੰਨਾ ਮੈਂ ਜ਼ਰੂਰ ਕਹਿਣਾ ਵੀ ਜਿਹੜੇ 6 ਮਹੀਨੇ ਪਹਿਲਾਂ ਇਹ ਵੀਡੀਓ ਪਾਉਣੀਆਂ ਚਾਹੀਦੀਆਂ ਸੀ ਜਾਂ ਕੁਝ ਕਰਨਾ ਚਾਹੀਦਾ ਸੀ, ਉਹ ਅੱਜ ਕਿਉਂ ਕਰ ਰਹੇ ਆ? ਸੋਸ਼ਲ ਮੀਡੀਆ ਤੇ ਮੇਰੇ ਭਰਾ ਨੂੰ ਜਾਂ ਮੇਰੀ ਫੈਮਿਲੀ ਨੂੰ ਕਿਉਂ ਬਦਨਾਮ ਕਰ ਰਹੇ ਆ?
ਠੀਕ ਹੈ।
ਹਾਂਜੀ।
ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਵੀ ਇਹ ਹੋਇਆ ਪਿਛਲੇ ਦਿਨਾਂ ਵਿੱਚ ਮਰਹੂਮ ਸਤਨਾਮ ਸਿੰਘ ਦੇ ਜਿਹੜੇ ਕੇਸ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਉਹਦੇ ਨਾਂ ਤੇ ਕੁਝ ਪੈਸੇ ਜਿਹੜੇ ਇਕੱਠੇ ਹੋਏ ਆ, ਉਹ ਪੈਸੇ ਉਹਦੇ ਪਰਿਵਾਰ ਤੱਕ ਨਹੀਂ ਪਹੁੰਚੇ ਤੇ ਇਹ ਸੰਸਥਾ ਨੇ ਇੱਕ ਇਟਲੀ ਦੀ ਜਿਹੜੀ ਜਨਤਕ ਜਥੇਬੰਦੀ ਆ, ਉਹਨੇ ਸਪੈਸ਼ਲ ਅੰਮ੍ਰਿਤਪਾਲ ਸਿੰਘ ਨੂੰ ਵੀਜ਼ਾ ਦੇ ਕੇ ਇੱਥੇ ਮੰਗਵਾਇਆ ਤਾਂ ਜੋ ਉਹ ਆਪ ਆਪਣੇ ਕੇਸ ਦੀ ਪੈਰਵੀ ਕਰੇ। ਤੇ ਇਹ ਟੂਰਿਸਟ ਵੀਜ਼ੇ ਤੇ ਆਏ ਆ ਤੇ ਇੱਥੇ ਉਸ ਤੋਂ ਅੱਗੇ ਇਹਨਾਂ ਦਾ ਜਿਹੜਾ ਵੀਜ਼ਾ ਅੱਗੇ ਵੱਧ ਵੀ ਸਕਦਾ ਆ ਜੇ ਲੋੜ ਪਈ ਗਵਰਨਮੈਂਟ ਨੂੰ। ਤੇ ਅਸੀਂ ਆਸ ਪ੍ਰਗਟਾਉਂਦੇ ਆ ਕਿ ਇਹਨਾਂ ਨੂੰ, ਪਰਿਵਾਰ ਨੂੰ ਇਨਸਾਫ ਮਿਲੇ ਤੇ ਅਜਿਹੀ ਘਟਨਾ ਕਿਸੇ ਹੋਰ ਵੀ ਪੰਜਾਬੀ ਭਾਰਤੀ ਨਾਲ ਨਾ ਘਟੇ, ਕਿਉਂਕਿ ਪਰਦੇਸਾਂ ਵਿੱਚ ਆ ਕੇ ਸੰਤਾਪ ਹੰਢਾਉਣਾ ਤਾਂ ਆਪਣੇ ਆਪ ਦੇ ਵਿੱਚ ਇੱਕ ਸ਼ਰਾਪ ਵਾਂਗ ਇੱਕ ਸਜ਼ਾ ਆ। ਤੇ ਅਜਿਹੇ ਵਿੱਚ ਮਾਪਿਆਂ ਦਾ ਜਿਹੜਾ ਤਾਰਾ ਆ ਅੱਖਾਂ ਦਾ, ਮਾਪਿਆਂ ਦਾ ਜਿਗਰ ਦਾ ਟੁਕੜਾ ਆ, ਉਹ ਬੇਵਕਤੀ ਮੌਤੇ ਦੁਨੀਆ ਤੋਂ ਚਲਾ ਜਾਵੇ, ਉੱਥੇ ਮਾਪਿਆਂ ਨੂੰ ਪੈਸਿਆਂ ਦੀ ਨਹੀਂ, ਉਸ ਜੀ ਦੀ ਜਿਹੜੀ ਘਾਟ ਆ, ਸਾਰੀ ਜ਼ਿੰਦਗੀ ਰੜਕਦੀ ਰਹਿੰਦੀ ਹੈ।